ਭਾਖੜਾ ਨਹਿਰ ਵਿੱਚ ਪਾਣੀ ਘੱਟ ਕਰਨ ਦੇ ਮੁੱਦੇ ਤੇ ਗਰਮ ਹੋਈ ਸਿਆਸਤ ਦੇ ਸਿਆਸਤ ਸੰਬੰਧੀ ਪਵਨ ਕ- ਕੁਮਾਰ ਸੋਗਲਪੁਰ ਕਿਸਾਨ ਆਗੂ ਦੇ ਕੀ ਵਿਚਾਰ ਹਨ, ਦੱਸਿਆ ਜਾਵੇ।
ਧੰਨਵਾਦ ਜੀ ਸਰ ਜੀ। ਗੱਲ ਇਸ ਤਰ੍ਹਾਂ ਦੇਖੋ ਜੀ, ਜਿਹੜਾ ਇਹ ਤਿੰਨ ਚਾਰ ਦਿਨ ਤੋਂ ਮੁੱਦਾ ਭਾਖੜਾ ਮੈਨੇਜਮੈਂਟ ਦਾ ਉੱਭਰਿਆ ਨਾ ਪਿਆ, ਪੰਜਾਬ ਵਰਸਸ ਹਰਿਆਣਾ, ਅੱਗੇ ਚਾਹੇ ਰਾਜਸਥਾਨ ਚਾਹੇ ਦਿੱਲੀ, ਇਹ ਬੜਾ ਗੰਭੀਰ ਮੁੱਦਾ ਹੈ। ਇਸ ਮੁੱਦੇ ਤੇ ਮੈਨੂੰ ਸਮਝ ਲੱਗਦੀ ਵੀ ਇਸ ਟਾਈਮ ਕਿਉਂ ਛੇੜਿਆ ਗਿਆ, ਜਦਕਿ ਹਰਿਆਣੇ ਨੂੰ ਔਰ ਦਿੱਲੀ ਤੇ ਰਾਜਸਥਾਨ ਨੂੰ ਲੋੜ ਤੋਂ ਵੱਧ ਪੈ- ਪਾਣੀ ਪਹਿਲਾਂ ਹੀ ਦਿੱਤਾ ਜਾ ਰਿਹਾ। ਸਾਡੇ ਦਾ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਦੇਰ ਆਏ ਦਰੁਸਤ ਆਏ, ਇਹਨਾਂ ਨੇ ਜਿਹੜਾ ਇਹ ਸਟੈਪ ਚੁੱਕਿਆ, ਇਹ ਤਾਂ ਪੰਜ ਛੇ ਸਾਲ ਪਹਿਲਾਂ ਇੱਕ ਐਡੀਟੋਰੀਅਲ ਪੰਜਾਬੀ ਟ੍ਰਿਬਿਊਨ ਛਪਿਆ ਸੀ, ਜਿਸ 'ਚ ਲਿਖਿਆ ਹੋਇਆ ਸੀ ਵੀ ਬੀਬੀਐਮ ਦਾ ਸਾਰਾ ਕੰਟਰੋਲ ਸੈਂਟਰ ਗਵਰਨਮੈਂਟ ਦੇ ਅਧੀਨ ਹੈ। ਭਾਖੜਾ ਮੈਨੇਜਮੈਂਟ ਬੋਰਡ ਦਾ ਸਾਰਾ ਕੰਟਰੋਲ ਸੈਂਟਰ ਗਵਰਨਮੈਂਟ, ਉਹਨਾਂ ਦੇ ਜਿਹੜੇ ਵੱਡੇ ਅਫਸਰ ਉਹ ਰਾਜਸਥਾਨ ਦੇ, ਅ, ਜੰਮੂ ਕਸ਼ਮੀਰ ਦੇ, ਹਰਿਆਣੇ ਦੇ, ਕੇਰਲਾ ਦੇ, ਸਾਰੀ ਵੱਡੀ ਮੈਨੇਜਮੈਂਟ ਬਾਹਰਲੇ ਸਟੇਟਾਂ 'ਚ ਸੀ। ਸੋ ਇਸ ਮੁੱਦੇ ਤੇ ਉਹਦਾ ਪਹਿਲਾਂ ਹੀ ਆਲਰੇਡੀ ਬਾਹਰ ਹਰਿਆਣੇ ਨੂੰ ਤੇ ਰਾਜਸਥਾਨ ਨੂੰ, ਦਿੱਲੀ ਨੂੰ ਲੋੜ ਤੋਂ ਵੱਧ ਪਾਣੀ ਪੰਜਾਬ ਤੋਂ ਜਾ ਰਿਹਾ। ਉਹਦੀ ਉਦਾਹਰਨ ਅਸੀਂ ਪਿਛਲੇ ਸ- ਸਾਲ ਬਾਰਾਂ ਅਕਤੂਬਰ ਦੋ ਹਜ਼ਾਰ ਤੇਈ ਨਿਊਜ਼ ਅਠਾਰਾਂ ਦੀ ਪੰਕਜ ਕਮਾਈ ਦੀ ਟੀਮ ਸਾਡੇ ਕੋਲ ਆਈ। ਅਸੀਂ ਉਹਨਾਂ ਨੂੰ ਇਹ ਜਿਹੜਾ ਨਰਵਾਣਾ ਬ੍ਰਾਂਚ ਤੋਂ ਐਸਵਾਈਐਲ ਚ ਜਿਹੜਾ ਪਾਣੀ ਜਾ ਰਿਹਾ, ਉਹ ਪੁਆਇੰਟ ਦਿਖਾਇਆ ਜਾ ਕੇ। ਅਸੀਂ ਉਹਨਾਂ ਨੂੰ ਪੁੱਛਿਆ ਵੀ ਦੇਖੋ, ਤੁਸੀਂ ਦੱਸੋ ਵੀ ਕਿਹੜੀ ਨਰਵਾਣਾ ਬ੍ਰਾਂਚ ਹੈ, ਕਿਹੜੀ ਐਸਵਾਈਐਲ ਹੈ। ਉਹ ਦੱਸ ਹੀ ਨਹੀਂ ਸਕੇ, ਕਹਿੰਦੇ ਇਹਦੇ 'ਚ ਵੀ ਪਾਣੀ ਜਾ ਰਿਹਾ, ਇਹਦੇ 'ਚ ਵੀ। ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਹਰਿਆਣਾ ਲੋ- ਸੈਂਟਰ ਦੀ ਚਾਲ ਨਾਲ ਲੋੜ ਤੋਂ ਵੱਧ ਪਹਿਲਾਂ ਹੀ ਪਾਣੀ ਆਪਣਾ ਲਿਜਾ ਲਿਜਾ ਰਿਹਾ। ਇਹਦੀ ਉਦਾਹਰਨ ਅਹ ਦੋ ਹਜ਼ਾਰ ਚਾਰ ਚ ਜਿਹੜਾ ਫਲੱਡ ਆਇਆ ਸੀ, ਨਹਿਰ ਦੇ ਪੁਲ ਤੇ ਘਨੌਰ ਧਰਨਾ ਲਾਇਆ, ਉਸ ਤੋਂ ਬਾਅਦ ਪੰਜ ਫੁੱਟ ਨਹਿਰ ਦੀ ਪਟੜੀ ਉੱਚੀ ਹੋ ਗਈ ਔਰ ਨਹਿਰ ਦੇ ਪਰੇ ਵੀ ਪੰਜ ਫੁੱਟ ਉੱਚੇ ਹੋ ਗਏ। ਪੰਜ ਫੁੱਟ ਦੇ ਹਿਸਾਬ ਨਾਲ ਪਾਣੀ ਵੀ ਇਹ 'ਚ ਵੱਧ ਛੱਡਿਆ ਗਿਆ। ਉਹ ਜਿਹੜਾ ਵੱਧ ਪਾਣੀ ਪੰਜ ਫੁੱਟ ਹੈ, ਉਹ ਸਾਰਾ ਹਰਿਆਣਾ ਤੇ ਰਾਜਸਥਾਨ ਨੂੰ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ, ਇਹ ਵੀ ਧਿਆਨ ਚ ਲੈਣਾ ਚਾਹੁੰਦੇ ਹਾਂ ਵੀ ਤੁਸੀਂ ਉਹਨਾਂ ਦਾ ਪਾਣੀ ਤਾਂ ਰੋਕ ਰਹੇ ਹੋ ਹਰਿਆਣਾ ਵਾਲਾ, ਪਰ ਪੰਜਾਬ ਦਾ ਪਿਆਸਾ ਪਿਆਸਾ ਪਿਆ। ਪੰਜਾਬ ਦੇ ਅਹ, ਅੱਧੇ ਤੋਂ ਜ਼ਿਆਦਾ, ਮੈਂ ਕਹਿੰਦਾ ਸੌ ਚੋਂ ਸੱਤਰ ਪਰਸੈਂਟ ਡਾਰਕ ਜ਼ੋਨ ਚ ਆਇਆ ਹੋਇਆ। ਉਹ ਜਿਹੜਾ ਏਰੀਆ ਉਹਨੂੰ ਸਿੰਚੂ ਕਰੋ। ਉਹਦੀ ਉਦਾਹਰਨ ਨਰਵਾਣਾ ਬ੍ਰਾਂਚ ਦੇ ਉੱਤਰ ਵਾਲਾ ਪਾਸਾ ਜਿਹੜਾ, ਉਹ 'ਚ ਘਨੌਰ, ਰਾਜਪੁਰਾ, ਬਨੂੜ, ਮੋਹਾਲੀ, ਡੇਰਾਬੱਸੀ, ਇਹ ਸਾਰਾ ਭੁੱਖਾ ਏਰੀਆ ਜਿਹਦੇ 'ਚ ਨਹਿਰੀ ਪਾਣੀ ਹੈ ਹੀ ਬਿਲਕੁਲ ਵੀ ਨਹੀਂ ਹੈ, ਨਾ ਇੱਥੇ ਥੱਲੇ ਵਾਲਾ ਪਾਣੀ ਹੈ ਧਰਤੀ ਦਾ। ਅਸੀਂ ਭਗਵੰਤ ਮਾਨ ਜੀ ਨੂੰ ਤਾਂ ਹੀ ਸੂਰਤ ਦਿਖਾਵਾਂਗੇ ਵੀ ਹਾਂ, ਵਾਕਈ ਇਹ ਕਿਸਾਨੀ ਨੂੰ ਬਚਾਉਣ ਵਾਸਤੇ ਹੈ ਜੇ ਇਸ ਏਰੀਏ ਨੂੰ ਨਹਿਰੀ ਪਾਣੀ ਦਿੱਤਾ ਜਾਵੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅ, ਕੇਂਦਰ ਸਰਕਾਰ ਦੀ ਸਹਿ ਤੇ ਐਸਵਾਈਐਲ ਨਹਿਰ ਦਾ ਪਾਣੀ ਵੀ ਭਾਖੜਾ ਰਾਹੀਂ ਛੱਡਿਆ ਜਾ ਰਿਹਾ ਹੈ?
ਹਾਂਜੀ ਹਾਂ, ਇਹ ਤਾਂ ਕੋਈ ਇਸ ਦੋ ਰਾਇ ਹੈ ਹੀ ਨਹੀਂ। ਇੱਥੋਂ ਤਿੰਨ ਕਿਲੋਮੀਟਰ ਅੱਗੇ ਜਾ ਕੇ, ਨਰਸਾਲੇ ਤੋਂ ਅੱਗੇ, ਜਿੱਥੇ ਮਲੌਰ ਤੋਂ ਅੱਗੇ ਅ, ਅ, ਨਰਵਾਣਾ ਬ੍ਰਾਂਚ ਤੋਂ ਨੱਕਾ ਐਸਵਾਈਐਲ ਚੱਲਦਾ। ਅਸੀਂ ਪਿਛਲੇ ਸਾਲ ਉਹੀ ਮੈਂ ਦੁਬਾਰੇ ਫਿਰ ਕਹਿਣਾ ਵੀ ਨਿਊਜ਼ ਏਟੀਨ ਟੀਮ ਨੂੰ ਦਿਖਾਇਆ, ਅੱਗੇ ਜਾ ਕੇ ਪੂਰਾ ਪਾਣੀ ਜਿੰਨਾ ਨਰਵਾਣਾ ਬ੍ਰਾਂਚ ਦਾ ਹੈ, ਉਸ ਤੋਂ ਕਿਤੇ ਜ਼ਿਆਦਾ ਐਸਵਾਈਐਲ ਚ ਹੈ। ਲੱਖੋ ਲੱਖ ਭਰੀ ਜਾ ਰਹੀ ਹੈ। ਉਹ ਉਹ ਪਾਣੀ ਕਿੱਥੇ ਜਾ ਰਿਹਾ? ਪੰਜਾਬ ਦੀ ਤਾਂ ਧਰਤੀ ਨੂੰ ਛੱਬੀ ਪਰਸੈਂਟ ਧਰਤੀ ਨੂੰ ਨਹਿਰੀ ਪਾਣੀ ਲੱਗਦਾ ਹੈ, ਹਰਿਆਣੇ ਦੀ ਨੂੰ ਚਾਲੀ ਪਰਸੈਂਟ ਨੂੰ ਨਹਿਰੀ ਪਾਣੀ ਤਾਂ ਲੱਗਦਾ ਉਹਦੀ ਪਾਪੂਲੇਸ਼ਨ ਦੇ ਮੁਤਾਬਕ। ਸੋ ਅਸੀਂ ਮੰਗ ਕਰਦੇ ਹਾਂ, ਅ ਸਾਨੂੰ ਕੋਈ ਇਤਰਾਜ਼ ਨਹੀਂ, ਪਾਣੀ ਬੇਸ਼ੱਕ ਦੇ ਦਿਓ ਉਹਨਾਂ ਨੂੰ। ਅਸੀਂ ਕਿਸੇ ਸੂਬੇ ਕੋਲ ਇਹ ਖਣਿਜ ਪਦਾਰਥ ਹੈ, ਕਿਸੇ ਕੋਲ ਸਰੀਆ, ਕਿਸੇ ਕੋਲ ਲੋਹਾ, ਕਿਸੇ ਕੋਲ ਕੋਲਾ, ਕਿਸੇ ਕੋਲ ਮਾਰਬਲ ਹੈ। ਪੰਜਾਬ ਕੋਲ ਇਕੱਲਾ ਪਾਣੀ ਹੈ। ਉਹ ਪਾਣੀ ਆਪਣੇ ਹਿਸਾਬ ਨਾਲ ਦਊਗਾ। ਅਸੀਂ ਜੇ ਪੰਜਾਬ ਵਾਲੇ ਆ- ਆ ਸਾਡੀ ਲੋੜ ਪੂਰੀ ਹੋ ਜੀ, ਅਸੀਂ ਦੇਵਾਂਗੇ। ਸਾਡੇ ਦਾ ਜਿਹੜਾ ਮੈਂ ਦੁਬਾਰੇ ਫੇਰ ਇਹੀ ਨਰਵਾਣਾ ਬ੍ਰਾਂਚ ਵਾਲੀ ਗੱਲ ਕਰਦਾ ਹਾਂ। ਨਰਵਾਣਾ ਬ੍ਰਾਂਚ ਦੇ ਜਿਹੜੇ ਉੱਤਰ ਵਾਲੇ ਪਾਸੇ ਹੈ, ਇੱਧਰ ਦਾ ਨਾ ਹਰਿਆਣੇ ਵਾਲਾ ਕੋਈ ਰਿਸ਼ਤਾ ਕਰਨ ਨੂੰ ਆ ਤਿਆਰ ਹੋਵੇ, ਨਾ ਇੱਧਰ ਵਾਲਾ ਪਟਿਆਲੇ ਵਾਲਾ ਪਾਸੇ ਵਾਲਾ। ਹਰਿਆਣੇ ਵਾਲੇ ਕਹਿੰਦੇ ਆ, ਹਮਾਰੀ ਛੋਕਰੀ ਯਹਾਂ ਕਾ ਕਿਆ ਖਾਏਗੀ? ਪੰਜਾਬ ਵਾਲੇ ਕਹਿੰਦੇ ਆ, ਸਾਡੀ ਕੁੜੀ ਇੱਥੇ ਭੁੱਖੀ ਮਰੀ ਗੁਰੂ। ਕਹਿਣ ਦਾ ਮਤਲਬ ਇਹ ਸਾਡਾ ਭੁੱਖਾ ਮਤਲਬ ਅਹ, ਖੁਸ਼ਕ ਏਰੀਆ। ਇਸ ਏਰੀਏ ਨੂੰ ਜੇ ਨਹਿਰੀ ਪਾਣੀ ਮਿਲਦਾ ਤਾਂ ਸਾਡੀ ਜ਼ਿੰਦਗੀ ਸੁਧਰੂਗੀ, ਤਾਂ ਅਸੀਂ ਭਗਵੰਤ ਮਾਨ ਨੂੰ ਕਹਾਂਗੇ ਵੀ ਇਹ ਕਿਸਾਨਾਂ ਦਾ ਮਸੀਹਾ।
ਪੰਜਾਬ ਸਰਕਾਰ ਬਾਰੇ ਤੁਹਾਡਾ ਕੀ ਵਿਚਾਰ ਹੈ? ਕੀ ਇਹ ਲੋਕ ਪੱਖੀ ਸਰਕਾਰ ਹੈ?
ਪੰਜਾਬ ਸਰਕਾਰ ਬਾਰੇ ਮੈਂ ਲੋਕ ਪੱਖੀ ਇਹਨੂੰ ਕਿਵੇਂ ਕਹਿ ਸਕਦਾ? ਅੱਜ ਦੂਜਾ ਮਹੀਨਾ ਚੜ੍ਹ ਗਿਆ ਮਈ ਦਾ। ਪਿਛਲੇ ਮਹੀਨੇ ਦੀ ਜਿਹੜੀ ਪੈਨਸ਼ਨ ਪੰਦਰਾਂ ਸੌ ਰੁਪਏ, ਪੰਦਰਾਂ ਸੌ ਬੁਢਾਪਾ ਪੈਨਸ਼ਨ ਵੀ ਪੰਦਰਾਂ ਸੌ, ਵਿਧਵਾ ਵਾਲੀ ਵੀ ਪੰਦਰਾਂ ਸੌ। ਉਹ ਬੈਂਕ 'ਚ ਜਾਂਦੇ ਆ ਬਜ਼ੁਰਗ ਵਿਧਵਾ ਭੈਣ ਕੋਈ, ਉਹ ਬੈਂਕ ਵਾਲੇ ਮੁਲਾਜ਼ਮ ਉਹਨਾਂ ਨੂੰ ਬੁਰਕੇ ਮਾਰ ਕੇ ਪੈਂਦੇ ਆ ਕਿ ਅਹ, ਇੱਥੇ ਪੈਨਸ਼ਨ ਨਹੀਂ ਆਈ ਹਲੇ। ਮਤਲਬ ਕਹਿਣ ਦਾ ਪੰਜਾਬ ਸਰਕਾਰ ਦਾ ਵੀ ਦਿਵਾਲੀਆ ਨਿਕਲਿਆ ਪਿਆ ਹੈ। ਜਿਹੜੇ ਮੂੰਹ ਦਿਖਾਵੇ ਕਰਦੇ ਆ ਨਾ ਵੀ ਅਹ, ਇਹ ਕੀ ਨਾ ਯੁੱਧ ਨਸ਼ਿਆਂ ਵਿਰੁੱਧ ਜਾਂ ਕੋਈ ਸਿੱਖਿਆ ਵਾਲੀ ਗੱਲ ਹੈ, ਇਹ ਬਾਅਦ ਦੀਆਂ ਗੱਲਾਂ। ਪਹਿਲਾਂ ਲੋਕਾਂ ਨੂੰ ਜ਼ਰੂਰੀ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾਣ।
ਮਾਨ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਬਾਰੇ ਕਾਫੀ ਕੁਝ ਬੋਲਿਆ ਜਾ ਰਿਹਾ ਹੈ, ਉਸ ਬਾਰੇ ਕੀ ਕਹੋਗੇ?
ਸਿੱਖਿਆ ਕ੍ਰਾਂਤੀ ਦੀ ਗੱਲ ਇਸ ਤਰ੍ਹਾਂ ਦੇਖੋ, ਪੰਜਾਬੀ ਯੂਨੀਵਰਸਿਟੀ ਸਭ ਤੋਂ ਨੇੜੇ ਸਾਡੇ ਪੰਜਾਬੀ ਯੂਨੀਵਰਸਿਟੀ ਹੈ, ਉਸ ਦਾ ਵਾਈਸ ਚਾਂਸਲਰ ਪਿਛਲੇ ਚਾਰ ਪੰਜ ਸਾਲ ਤੋਂ ਵਾਈਸ ਚਾਂਸਲਰ ਤੋਂ ਬਿਨਾਂ ਪੰਜਾਬੀ ਯੂਨੀਵਰਸਿਟੀ ਚੱਲ ਰਹੀ ਹੈ। ਕਿਸੇ ਨੂੰ ਆਰਜੀ ਚਾਰਜ। ਕੱਲ੍ਹ ਪੰਜਾਬੀ ਯੂਨੀਵਰਸਿਟੀ ਦਾ ਉਹ ਸਥਾਪਨਾ ਦਿਵਸ ਸੀ, ਪੰਜਾਬੀ ਯੂਨੀਵਰਸਿਟੀ ਦਾ ਕੱਲ੍ਹ ਸਥਾਪਨਾ ਦਿਵਸ ਸੀ, ਉਹ ਬਿਨਾਂ ਵਾਈਸ ਚਾਂਸਲਰ ਤੋਂ ਮਨਾਇਆ ਗਿਆ। ਇਹ ਬੜੀ ਦੁੱਖ ਦੀ ਗੱਲ ਹੈ। ਇਹ ਚਾਹੇ ਜੋ ਮਰਜ਼ੀ ਸਿੱਖਿਆ ਕ੍ਰਾਂਤੀ ਕਹੀ ਜਾਣ, ਪਰ ਯੂਨੀਵਰਸਿਟੀ ਦਾ ਚਾਂਸਲਰ ਤਾਂ ਹੈ ਹੀ ਨਹੀਂ। ਇਹ ਕਿਵੇਂ ਮਤਲਬ ਐਂ ਤਾਂ ਨਹੀਂ ਗੱਲਾਂ ਹੁੰਦੀਆਂ ਨੇ।
ਤੁਹਾਡੇ ਕਹਿਣ ਮੁਤਾਬਕ ਮਾਨ ਸਰਕਾਰ ਹਵਾ ਵਿੱਚ ਤੀਰ ਮਾਰ ਰਹੀ ਹੈ।
ਹਵਾ 'ਚ ਤੀਰ ਹੈ, ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਹਵਾ 'ਚ ਤੀਰ ਮਾਰ ਰਹੀ ਹੈ, ਪਰ ਪਾਣੀਆਂ ਦੇ ਮੁੱਦੇ ਤੇ ਜੇ ਸਹੀ ਨਿਬੜਦੀ ਹੈ, ਫਿਰ ਕਹਿ ਸਕਦੇ ਹਾਂ ਕਿਸਾਨ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਭਾਖੜਾ ਦੇ ਨਹਿਰ ਸੰਬੰਧੀ ਮਾਨ ਸਾਹਿਬ ਦਾ ਇਹ ਇੱਕ ਅੱਛਾ ਕਦਮ ਹੈ।
ਹਾਂ, ਜੇ ਇਹਨੂੰ ਸਹੂਲਤਾਂ ਨਾਲ ਬਣਾਇਆ ਜਾਵੇ, ਜੇ ਹਰਿਆਣੇ ਦਾ, ਦਿੱਲੀ ਦਾ ਪਾਣੀ ਰੋਕਿਆ, ਪੰਜਾਬ ਦੀ ਲੋੜ ਤਾਂ ਪੂਰੀ ਕੀਤੀ ਜਾਵੇ, ਤਾਂ ਹੀ ਇਹਨੂੰ ਸਹੂਲਤ ਪਾਣੀ।
ਧੰਨਵਾਦ।
ਠੀਕ ਹੈ।